ਇੱਕ ਵਾਰੀ ਨਾ ਕਿਸੇ ਪਿੰਡ ਮੀਂਹ ਨਾ ਪਵੇ, ਸੋਕਾ ਪੈ ਗਿਆ ਉੱਥੇ, ਤੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਵੀ ਕਹਿੰਦੇ ਆਪਾਂ ਅਰਦਾਸ ਬੇਨਤੀ ਕਰਦੇ ਆਂ ਤਾਂ ਕਿ ਮੀਂਹ ਜਿਹੜਾ ਉਹ ਪਵੇ। ਤੇ ਅਗਲੇ ਦਿਨ ਉਹਨਾਂ ਨੇ ਆਵਾਜ਼ ਦਿੱਤੀ ਵੀ ਸਾਰਾ ਪਿੰਡ ਭਾਈ, ਸਾਰੇ ਪਿੰਡ ਵਾਲੇ ਉੱਥੇ ਪਹੁੰਚਣ। ਤੇ ਸਾਰੇ ਪਿੰਡ ਵਾਲੇ ਉੱਥੇ ਉਸ ਜਗ੍ਹਾ ਤੇ ਪਹੁੰਚ ਗਏ ਜਿੱਥੇ ਸਾਰੇ ਪਿੰਡ ਨੇ ਰਲ ਕੇ ਅਰਦਾਸ ਕਰਨੀ ਸੀ। ਤੇ ਇੱਕ ਛੋਟਾ ਜਿਹਾ ਬੱਚਾ ਸੀਗਾ ਤੇ ਉਹ ਵੀ ਉੱਥੇ ਪਹੁੰਚਿਆ ਤੇ ਉਹਦੇ ਹੱਥ ਦੇ ਵਿੱਚ ਛਤਰੀ। ਸਾਰੇ ਇਹ ਦੇਖ ਕੇ ਹੈਰਾਨ ਹੋ ਗਏ ਵੀ ਇੱਕ ਛੋਟਾ ਜਿਹਾ ਬੱਚਾ ਛਤਰੀ ਲੈ ਕੇ ਆਇਆ। ਤੇ ਉਹਨੂੰ ਕਿਸੇ ਨੇ ਪੁੱਛਿਆ ਵੀ ਮੀਂਹ ਤਾਂ ਹਜੇ ਪਿਆ ਨਹੀਂ, ਤੂੰ ਛਤਰੀ ਲਈ ਫਿਰਦਾ। ਤੇ ਉਹ ਬੜਾ ਉਹਨੇ ਅੱਗੋਂ ਪਿਆਰਾ ਜਵਾਬ ਦਿੱਤਾ। ਉਹ ਆਂਹਦਾ, ਕਹਿੰਦਾ, ਤੁਹਾਨੂੰ ਆਪਣੀ ਅਰਦਾਸ ਤੇ ਵਿਸ਼ਵਾਸ ਨਹੀਂ ਗਾ, ਜਾਂ ਤੁਹਾਨੂੰ ਆਪਣੇ ਇਸ਼ਟ ਤੇ, ਜਿਸ ਦੇ ਅੱਗੇ ਆਪਾਂ ਅਰਦਾਸ ਕਰਨੀ, ਉਸ ਤੇ ਵਿਸ਼ਵਾਸ ਨਹੀਂ ਗਾ? ਜੇ ਆਪਾਂ ਵਿਸ਼ਵਾਸ ਦੇ ਨਾਲ ਅਰਦਾਸ ਕਰਾਂਗੇ ਤਾਂ ਮੀਂਹ ਵੀ ਜ਼ਰੂਰ ਪਊਗਾ ਤੇ ਉਦੋਂ ਸਾਨੂੰ ਛਤਰੀ ਦੀ ਵੀ ਲੋੜ ਪਊਗੀ। ਇਹ ਸੁਣ ਕੇ ਸਾਰੇ ਲੋਕ ਸੀ ਜਿਹੜੇ ਉਹ ਹੈਰਾਨ ਹੋ ਗਏ। ਇਸੇ ਤਰ੍ਹਾਂ ਸਾਨੂੰ ਵੀ ਆਪਣੇ ਇਸ਼ਟ ਤੇ, ਆਪਣੀ ਅਰਦਾਸ ਤੇ ਭਰੋਸਾ ਰੱਖਣਾ ਚਾਹੀਦਾ। ਜਦੋਂ ਆਪਾਂ ਆਪਣੇ ਇਸ਼ਟ ਅੱਗੇ ਅਰਦਾਸ ਕਰਦੇ ਹਾਂ ਤੇ ਬਹੁਤ ਹੀ ਸ਼ਰਧਾ ਦੇ ਨਾਲ, ਬਹੁਤ ਹੀ ਵਿਸ਼ਵਾਸ ਦੇ ਨਾਲ ਅਰਦਾਸ ਕਰਿਆ ਕਰੋ ਤੇ ਉਹ ਅਰਦਾਸ ਜ਼ਰੂਰ ਪੂਰੀ ਹੁੰਦੀ ਆ। ਧੰਨਵਾਦ ਜੀ।